ਅੱਜ ਬਠਿੰਡਾ ਪੁਲਿਸ ਵੱਲੋਂ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਦੇ ਦੌਰਾਨ ਹੋਟਲਸ, ਢਾਬੇ ਤੇ ਹੋਰ ਪਬਲਿਕ ਪਲੇਸਿਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਮੇਨ ਪੁਆਇੰਟਸ ਹੈਗੇ ਨੇ, ਉੱਥੇ ਵੀ ਪੁਲਿਸ ਦੇ ਨਾਕੇ ਲਗਾਏ ਗਏ ਨੇ ਤੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਹਰ ਸ਼ੱਕੀ ਬੰਦੇ ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਕਿਸੇ ਨੂੰ ਵੀ, ਜਿਹੜਾ ਵੀ ਬੰਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤੇ ਪੁਲਿਸ ਉਹਦੇ ਲਈ ਪੂਰੀ ਅਲਰਟ ਹੈਗੀ ਹੈ ਤੇ ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਕਿੰਨੇ ਕੁ ਹੋਟਲ ਚੈੱਕ ਕੀਤੇ ਹੈ ਜੀ?
ਹੁਣ ਅਸੀਂ ਹੋਟਲ ਚੈੱਕ ਕੀਤੇ।
ਬਠਿੰਡਾ ਰੇਲਵੇ ਸਟੇਸ਼ਨ ਨਜ਼ਦੀਕ ਹੈ ਸਾਰੇ ਹੋਟਲ ਜੀ?
ਬਠਿੰਡਾ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਵੀ ਜਿਹੜੇ ਹੋਟਲ ਇੱਥੇ ਬਣੇ ਹੋਏ ਨੇ, ਉਹ ਸਾਰੇ ਹੋਟਲ ਚੈੱਕ ਕਰਨ ਦੇ। ਅੱਜ ਬਠਿੰਡਾ ਪੁਲਿਸ ਵੱਲੋਂ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਦੇ ਦੌਰਾਨ ਹੋਟਲਸ, ਢਾਬੇ ਤੇ ਹੋਰ ਪਬਲਿਕ ਪਲੇਸਿਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਮੇਨ ਪੁਆਇੰਟਸ ਹੈਗੇ ਨੇ, ਉੱਥੇ ਵੀ ਪੁਲਿਸ ਦੇ ਨਾਕੇ ਲਗਾਏ ਗਏ ਨੇ ਤੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਹਰ ਸ਼ੱਕੀ ਬੰਦੇ ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਕਿਸੇ ਨੂੰ ਵੀ, ਜਿਹੜਾ ਵੀ ਬੰਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤੇ ਪੁਲਿਸ ਉਹਦੇ ਲਈ ਪੂਰੀ ਅਲਰਟ ਹੈਗੀ ਹੈ ਤੇ ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਕਿੰਨੇ ਕੁ ਹੋਟਲ ਚੈੱਕ ਕੀਤੇ ਹੈ ਜੀ?
ਹੁਣ ਅਸੀਂ ਹੋਟਲ ਚੈੱਕ ਕੀਤੇ।
ਬਠਿੰਡਾ ਰੇਲਵੇ ਸਟੇਸ਼ਨ ਨਜ਼ਦੀਕ ਹੈ ਸਾਰੇ ਹੋਟਲ ਜੀ?
ਬਠਿੰਡਾ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਵੀ ਜਿਹੜੇ ਹੋਟਲ ਇੱਥੇ ਬਣੇ ਹੋਏ ਨੇ, ਉਹ ਸਾਰੇ ਹੋਟਲ ਚੈੱਕ ਕਰਨ ਦੇ।